ਸਤਿ ਸ਼੍ਰੀ ਅਕਾਲ ਜੀ। Aah chak jawab ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ Aah chak jawab। ਤੇ Aah chak jawab ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਸਾਡੇ ਲਿਸਨਰ, ਜਿੰਨੇ ਵੀ ਸਾਡੇ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਰਿਕਵੈਸਟ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿੱਤਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਪਹਿਲੀ ਖਬਰ ਦੇ ਉੱਪਰ ਚੱਲਦੇ ਹਾਂ, ਜਿੱਥੇ Bhakna amli ਜੀ ਤੁਹਾਡੇ ਵਾਸਤੇ ਫਟਾਫਟ ਜਵਾਬ ਘੜੀ ਬੈਠੇ ਨੇ। ਤੇ Bhakna ਜੀ, ਜੀ Bhakna ਜੀ, ਪਹਿਲੀ ਵੱਡੀ ਖਬਰ ਦੇ ਉੱਪਰ ਰੁੱਖ ਕਰੀਏ ਤਾਂ ਕਹਿੰਦੇ ਜੀ ਨਸ਼ਾ ਛਡਾਉਣ ਵਾਲੇ ਡਾਕਟਰ ਦੀ ਇੱਕ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਕਹਿੰਦੇ ਜੀ ਇਹ ਨਸ਼ਾ ਛਡਾਉਣ ਵਾਲਾ ਡਾਕਟਰ ਆਪ ਨਸ਼ੇ ਦੇ ਵਿੱਚ ਧੁੱਤ ਹੋ ਕੇ ਮਰੀਜ਼ਾਂ ਦਾ ਇਲਾਜ ਕਰਦਾ ਤੇ ਐਮਐਲਏ ਨੇ ਕਹਿੰਦੇ ਜੀ ਛਾਪਾ ਮਾਰਿਆ ਤੇ ਵੱਡੀ ਕਾਰਵਾਈ ਕੀਤੀ ਹੈ। ਦਓ ਜਵਾਬ।
ਕਾਕਾ ਜੀ, Aah chak jawab। MLA ਸਾਹਿਬ ਨੂੰ ਇਹ ਨਹੀਂ ਪਤਾ ਲੱਗਿਆ ਵੀ ਡਾਕਟਰ ਸਾਹਿਬ ਨੇ ਉਹ ਨਸ਼ਾ ਕੀਤਾ ਹੋਇਆ ਜਿਹਨੂੰ ਪੰਜਾਬ ਸਰਕਾਰ ਨੇ ਮਾਨਤਾ ਦਿੱਤੀ ਹੋਈ ਆ, ਤੇ ਕਹਿ ਲੋ ਭਾਈ ਪਰਚੀਆਂ ਪਾ ਕੇ ਠੇਕੇ ਲਾਟ ਕੀਤੇ ਹੋਏ ਆ।
Bhakna ਜੀ, ਗੱਲ ਵੈਸੇ ਤੁਹਾਡੀ ਬਿਲਕੁਲ ਸਹੀ ਹੈ। ਹੁਣ ਇਹ ਡਾਕਟਰ ਸਾਹਿਬ ਨੇ ਵੀ ਉਹੀ ਪੀਤੀ ਹੈ ਜਿਹੜੀ ਸਰਕਾਰ ਵੱਲੋਂ ਪ੍ਰਮਾਣਿਤ ਹੈ। ਤੇ ਬਾਕੀ ਦੂਜੀ ਗੱਲ ਇਹ ਹੈ Bhakna ਜੀ, ਅੱਜ 31 ਮਾਰਚ ਹੈ ਤੇ ਅੱਜ ਤਾਂ ਵੈਸੇ ਵੀ ਠੇਕੇ ਟੁੱਟੇ ਹੋਏ ਆ ਜੀ। ਅੱਜ ਤਾਂ ਉਹ ਵੀ ਲੈ ਕੇ ਪੀ ਲੂਗਾ ਜਿਹਨੇ ਕਦੇ ਸਾਰੇ ਸਾਲ 'ਚ ਨਹੀਂ ਪੀਤੀ। ਤੇ ਡਾਕਟਰ ਸਾਹਿਬ ਵੀ ਫਿਰ ਇਸੇ ਦਾ ਮੈਨੂੰ ਲੱਗਦਾ ਪੂਰਾ ਫਾਇਦਾ ਚੁੱਕਦੇ ਸੀ। ਪਰ ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ ਜੀ। ਸ਼੍ਰੀ ਹਰਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ VIP ਲੋਕਾਂ ਵਾਸਤੇ ਬਣਿਆ VIP ਰਾਹ ਜਿਹੜਾ ਕਿ ਐਸਜੀਪੀਸੀ ਨੇ Bhakna ਜੀ ਬੰਦ ਕਰਤਾ। ਦਓ ਜਵਾਬ।
ਕਾਕਾ ਜੀ, Aah chak jawab। ਬਹੁਤ ਚੰਗੀ ਗੱਲ ਆ, ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਪੁੱਤ ਸਾਰਿਆਂ ਵਾਸਤੇ ਇੱਕੋ ਰਾਹ ਹੋਣਾ ਚਾਹੀਦਾ। ਪਰ ਅਫਸੋਸ ਵਾਲੀ ਗੱਲ ਇਹ ਆ ਬਈ ਜਿੱਦਣ ਪੰਥਕ ਪਾਰਟੀ ਦਾ ਕੋਈ ਵੱਡਾ ਲੀਡਰ ਮੱਥਾ ਟੇਕਣ ਆਇਆ, ਐਸਜੀਪੀਸੀ ਨੂੰ ਭਾਈ ਫੇਰ ਵੀਆਈਪੀ ਟ੍ਰੀਟਮੈਂਟ ਦੇਣਾ ਹੀ ਪੈਣਾ।
ਗੱਲ Bhakna ਜੀ ਬਿਲਕੁਲ ਸਹੀ ਹੈ ਤੇ ਹੋਣਾ ਵੈਸੇ ਇਦਾਂ ਹੀ ਚਾਹੀਦਾ ਹੈ, ਪਰ ਉਮੀਦ ਜਤਾਵਾਂਗੇ ਕਿ ਇਸ ਦੇ ਉੱਪਰ ਇਸੇ ਤਰ੍ਹਾਂ ਹੀ ਕਾਰਵਾਈ ਹੁੰਦੀ ਰਹੇ ਤਾਂ ਚੰਗੀ ਗੱਲ ਹੈ। ਪਰ Bhakna ਜੀ, ਅਗਲੀ ਖਬਰ ਦੇ ਉੱਪਰ ਰੁੱਖ ਕਰੀਏ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਿ ਅਮਿਤ ਸ਼ਾਹ ਨੇ, ਉਹਨਾਂ ਨੇ ਅੱਜ ਬਾਪੂ ਪ੍ਰਕਾਸ਼ ਸਿੰਘ ਬਾਦਲ ਦੇ ਪੈਰੀ ਹੱਥ ਲਾਏ। ਦਓ ਜਵਾਬ।
ਕਾਕਾ ਜੀ, Aah chak jawab। ਨਾਲੇ ਮੈਨੂੰ ਐਤਕੀ ਅਮਿਤ ਸ਼ਾਹ ਤੇ ਮੋਦੀ ਦੀ ਇੱਕ ਗੱਲ ਨਹੀਂ ਸਮਝ ਲੱਗੀ ਵੀ ਇਹਨਾਂ ਨੇ ਐਤਕੀ ਅਡਵਾਨੀ ਸਾਹਿਬ ਦਾ ਆਸ਼ੀਰਵਾਦ ਨਹੀਂ ਲੱਤਾ। ਤੇ ਬਾਕੀ ਚਲੋ ਦੂਜੀ ਗੱਲ ਇਹ ਆ ਵੀ ਚੱਲ ਬਾਪੂ ਦੇ ਪੈਰਾਂ ਨੂੰ ਹੱਥ ਲਾ ਕੇ ਇਹਨਾਂ ਨੇ ਬਾਪੂ ਖੁਸ਼ ਕਰ ਲਿਆ।
ਗੱਲ ਵੈਸੇ Bhakna ਜੀ ਤੁਹਾਡੀ ਬਿਲਕੁਲ ਸਹੀ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਪੈਰੀ ਹੱਥ ਲਾ ਕੇ ਆਸ਼ੀਰਵਾਦ ਲੈਣਾ ਜ਼ਰੂਰੀ ਸੀ, ਪਰ ਅਮਿਤ ਸ਼ਾਹ ਦੀ ਗੱਲ ਕਰੀਏ ਤਾਂ ਅਡਵਾਨੀ ਸਾਹਿਬ ਦੇ ਪੈਰਾਂ ਨੂੰ ਹੱਥ ਲਾ ਕੇ ਆਸ਼ੀਰਵਾਦ ਲੈਣਾ ਐਤਕੀ ਥੋੜਾ ਜਿਹਾ ਖਤਰੇ ਤੋਂ ਖਾਲੀ ਹੈ, ਕਿਉਂਕਿ ਅਡਵਾਨੀ ਸਾਹਿਬ ਕਿਸੇ ਨਾ ਕਿਸੇ ਇਲਾਕੇ ਤੋਂ ਟਿਕਟ ਮੰਗ ਸਕਦੇ ਆ ਲੋਕ ਸਭਾ ਚੋਣ ਲੜਨ ਵਾਸਤੇ। ਖੈਰ Bhakna ਜੀ, ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਸਤੋਜ ਵਾਲੇ Bhagwant Mann ਦੀ ਗੱਲ ਕਰੀਏ, sangrur seat ਦੇ ਉੱਪਰ ਅੱਜ ਫੇਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਖੁੱਲਾ ਚੈਲੰਜ ਦਿੱਤਾ ਵੀ sangrur seat ਤੇ ਆ ਕੇ ਉਹ ਚੋਣ ਲੜਨ। ਦਿਓ ਜਵਾਬ।
ਕਾਕਾ ਜੀ Aah chak jawab। Bhagwant Mann ਨੂੰ ਪਤਾ ਵੀ ਐਤਕੀ sangrur ਦੀ ਲੋਕ ਸਭਾ seat ਜਿੱਤਣੀ ਐਨੀ ਸੌਖੀ ਨਹੀਂ, ਤਾਂ ਹੀ ਦੇਖ ਲੈ ਆਨੇ ਬਹਾਨੇ ਲਾ ਕੇ ਸੁਖਬੀਰ ਬਾਦਲ ਨੂੰ sangrur ਵਾਲੀ seat ਤੇ ਬੁਲਾਉਂਦਾ। ਤੇ ਬਾਕੀ ਪੁੱਤ ਅੱਜ ਤੂੰ ਟਾਈਮ ਨਾਲ ਘਰ ਚਲੇ ਜਾਈਂ, 31 ਮਾਰਚ ਆ, ਠੇਕੇ ਟੁੱਟਣੇ ਆ, ਟਾਈਮ ਨਾਲ ਲੰਘ ਜੀ। ਖਬਰਾਂ ਤੇ ਲੋਕ ਸਭਾ ਦੀਆਂ ਚੋਣਾਂ ਤਾਂ ਮੁੱਕਣੀਆਂ ਹੀ ਨਹੀਂ।
Bhakna ਜੀ, ਗੱਲ ਤੁਹਾਡੀ ਵੈਸੇ ਬਿਲਕੁਲ ਸਹੀ ਹੈ, ਪਰ ਮੈਂ ਫੇਰ ਵੀ ਜਿੰਨੇ ਵੀ ਸਾਡੇ ਪੀਣ ਖਾਣ ਵਾਲੇ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਅੱਜ ਬੇਸ਼ੱਕ 31 ਮਾਰਚ ਹੈ, ਸਸਤੀ ਦੇ ਚੱਕਰ 'ਚ ਠੇਕੇ ਅੱਜ ਹੀ ਟੁੱਟਣੇ ਆ ਜੀ, ਤੇ ਸਸਤੀ ਦੇ ਚੱਕਰ 'ਚ ਕਿਤੇ ਆਪਣਾ ਨਾ ਕੋਈ ਹੱਡ ਪੈਰ ਤੜਾ ਬੈਠੇ ਹੋ, ਬੜਾ ਔਖਾ ਹੋ ਜਾਂਦਾ ਹੈ, ਕੰਮਾਂ ਕਾਰਾਂ ਵਾਲੇ ਸਾਰੇ ਬੰਦੇ ਹੁੰਦੇ ਆ। ਪਰ Bhakna ਜੀ, ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਅਗਲੀ ਖਬਰ sangrur seat ਤੋਂ ਨਿਕਲ ਕੇ ਆ ਰਹੀ ਹੈ। Bhakna ਜੀ, Bhagwant Mann ਨੂੰ ਟੱਕਰ ਦੇਣਗੇ Jassi Jasraj Sangrur ਲੋਕ ਸਭਾ ਹਲਕਾ ਦੀ seat ਦੇ ਉੱਪਰ। ਦਿਓ ਜਵਾਬ।
ਕਾਕਾ ਜੀ Aah chak jawab। ਤੇ ਮੇਰਾ ਦਿਮਾਗ ਕਹਿੰਦਾ ਵੀ ਐਤਕੀ sangrur ਦੇ ਲੋਕ Jassi Jasraj ਦਾ ਪਾਵਾ ਕਿਸੇ ਨਾ ਕਿਸੇ ਮੰਜੀ ਦੇ ਵਿੱਚ ਠੋਕ ਕੇ ਇਹਨੂੰ ਜ਼ਰੂਰ ਦੇਣਗੇ। ਤੇ ਬਾਕੀ ਮੇਰੇ ਹਿਸਾਬ ਨਾਲ ਪੁੱਤ ਜਿੱਤਦਾ ਇਹ ਵੀ ਨਹੀਂ, ਪਰ ਇਹਨੇ ਝੰਡੇ ਨੂੰ ਜ਼ਰੂਰ ਹਰਾ ਦੇਣਾ।
Bhakna ਜੀ, ਇਹ ਗੱਲ ਵੈਸੇ ਬਿਲਕੁਲ ਸਹੀ ਹੈ, ਇਹ ਮੁਕਾਬਲਾ ਇੰਨਾ ਸੌਖਾ ਨਹੀਂ ਲੱਗਦਾ ਜਿੰਨਾ ਆਪਾਂ ਨੂੰ ਲੱਗੀ ਜਾਂਦਾ ਵੀ ਇੰਨਾ ਸੌਖਾ ਹੋਊਗਾ, ਕਿਉਂਕਿ sangrur seat ਬੜੀ ਇੱਕ ਰੋਚਕ seat ਬਣਦੀ ਜਾ ਰਹੀ ਹੈ। ਤੇ ਉੱਥੇ ਹੀ Bhakna ਜੀ, ਕੱਲ ਜੇਕਰ lok insaf party ਦੇ ਜਿਹੜੇ ਪ੍ਰਧਾਨ ਨੇ ਸਿਮਰਜੀਤ ਬੈਂਸ, ਇਹਨਾਂ ਨੇ ਇਹ ਜ਼ਰੂਰ ਸਾਬਤ ਕਰਤਾ ਕਿ ਉਹ Bhagwant Mann ਦੇ ਪਿੱਛੇ ਨੇ ਤੇ ਉਹਨੂੰ ਫੋਲੋ ਕਰ ਰਹੇ ਨੇ। ਤੇ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ ਨੂੰ ਇਸੇ ਵੇਲੇ ਫੇਰ ਤੁਹਾਡੇ ਨਾਲ ਮੁਲਾਕਾਤ ਹੋਊਗੀ ਤੇ ਤੁਹਾਡੇ ਨਾਲ ਫੇਰ ਗੱਲਾਂ ਬਾਤਾਂ ਹੋਣਗੀਆਂ। ਤੇ ਅੱਜ 31 ਮਾਰਚ ਆ ਤੇ ਅੱਜ ਕਹਿੰਦੇ ਜੀ ਠੇਕੇ ਵੀ ਟੁੱਟਣੇ ਆ ਤੇ ਟਾਈਮ ਨਾਲ ਕਹਿੰਦੇ ਜੀ ਆਪਣੇ ਆਪਣੇ ਘਰਾਂ ਨੂੰ ਸਭ ਨੇ ਪਹੁੰਚਣਾ, ਪਰ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ। ਇਸ ਤਰ੍ਹਾਂ ਦਾ ਇੱਕ ਕਥਨ ਸ਼ਰਾਬ ਦੀ ਬੋਤਲ ਦੇ ਉੱਪਰ ਹੁੰਦਾ, ਪਰ ਉਹ ਬਹੁਤ ਨਿੱਕਾ ਜਿਹਾ ਹੁੰਦਾ, ਉਹ ਦਿਖਦਾ ਹੀ ਨਹੀਂ। ਖੈਰ, ਨਸ਼ਾ ਕਰਨਾ ਮਾੜੀ ਗੱਲ ਆ, ਨਸ਼ਾ ਨਹੀਂ ਕਰਨਾ ਚਾਹੀਦਾ। ਬੇਸ਼ੱਕ ਇਹ ਨਸ਼ਾ ਆਪਾਂ ਨੂੰ ਸਸਤਾ ਮਿਲਦਾ ਹੈ ਜਾਂ ਮਹਿੰਗਾ ਮਿਲਦਾ, ਪਰ ਇਹ ਆਪਣੀ ਜਵਾਨੀਆਂ ਨੂੰ ਗਾਲ ਰਿਹਾ।
ਸੋ ਸਾਡੀ ਟੀਮ ਵੱਲੋਂ ਅੱਜ ਰਿਕੁਐਸਟ ਹੈ ਕਿ ਅੱਜ ਬੇਸ਼ੱਕ 31 ਮਾਰਚ ਹੈ, ਪਰ ਤੁਸੀਂ ਇਸ ਸ਼ਰਾਬ ਦਾ ਸੇਵਨ ਨਾ ਕਰੋ ਤਾਂ ਚੰਗੀ ਗੱਲ ਹੈ। ਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, aaj news wala Hindi Punjabi subscribe ਕਰੋ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਜ਼ਰੂਰ ਦਬੋ ਤੇ ਆਈਕਨ ਜ਼ਰੂਰ ਸਾਡਾ ਬੈਲ ਵਾਲਾ ਪ੍ਰੈਸ ਕਰੋ। ਤੇ ਉੱਥੇ ਹੀ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਆਉਣਾ ਤਾਂ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਸਾਡਾ ਫੇਸਬੁੱਕ ਦਾ ਪੇਜ ਹੈ, ਤੇ ਜੇਕਰ ਤੁਸੀਂ ਸਾਡੇ ਇੰਸਟਾਗ੍ਰਾਮ ਅਕਾਊਂਟ ਤੇ ਆਉਣਾ ਤਾਂ ਆਜ਼ ਨਿਊਜ਼ ਵਾਲਾ ਸਾਡਾ ਇੰਸਟਾਗ੍ਰਾਮ ਦਾ ਅਕਾਊਂਟ ਹੈ, ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। www.aajnewswala.com ਸਾਡੀ ਵੈਬਸਾਈਟ ਹੈ, ਤੁਸੀਂ ਸਾਡੀ ਵੈਬਸਾਈਟ ਦੇ ਉੱਪਰ ਵੀ ਜਾ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਪੇਜ ਤੇ ਆਉਣਾ ਤਾਂ ਮੇਰਾ ਪੇਜ ਹੈ ਜੀ Parmjeet Singh Bhakna, ਮੇਰਾ ਪੇਜ ਹੈ, ਤੇ ਤੁਸੀਂ ਉੱਥੇ ਜਾ ਸਕਦੇ ਹੋ, ਆਪਣੇ ਮਨ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ ਨੂੰ ਫੇਰ ਮੁਲਾਕਾਤ ਕਰਾਂਗੇ, ਉਦੋਂ ਤੱਕ ਲਈ ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ, Aah chak jawab।